Moderators can support your channel in even more ways. Okay, so ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੇ ਲਾਈਵ ਦੇ ਵਿੱਚ। ਸੋ ਆਪਾਂ ਲਾਈਵ ਆਏ ਆ ਅੱਜ ਕਿਸੇ ਖਾਸ ਰੀਜ਼ਨ ਕਰਕੇ, ਐਂਡ ਰੀਜ਼ਨ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਆ। ਸੋ ਆਪਾਂ ਆਏ ਆ ਜੀ ਅੱਜ surrey ਦੇ ਵਿੱਚ ਸੰਘੇੜਾ ਬਿਊਟੀ ਸਟੂਡੀਓ ਦੇ ਉੱਤੇ। ਸੋ ਇਹ ਇੱਕ ਸਟੂਡੀਓ ਆ ਜੀ, ਨੇਲ ਸਟੂਡੀਓ, ਵੈਕਸ ਸਟੂਡੀਓ ਕਹਿ ਲਓ। ਇੱਥੇ ਫੁੱਲ ਬਾਡੀ ਵੈਕਸ ਵੀ ਕੀਤੀ ਜਾਂਦੀ ਆ, ਜੈਲ ਐਕਸਟੈਂਸ਼ਨਸ, ਅਕਰਾਈਲਿਕ ਨੇਲ। ਸੋ ਇਹ ਸਾਰੀਆਂ ਸਰਵਿਸਿਜ਼ ਇੱਥੇ ਅਵੇਲੇਬਲ ਨੇ। ਸੋ surrey ਵਾਲਿਓ, ਅਗਰ ਤੁਸੀਂ ਇੰਟਰਸਟਿਡ ਹੋ ਨੇਲ ਸਰਵਿਸਿਜ਼ ਦੇ ਵਿੱਚ, ਸੋ ਇੱਕ ਵਾਰ ਵਿਜ਼ਿਟ ਕਰਿਓ, ਬੋਡੀ ਵੈਕਸ ਲਈ ਵੀ, ਫੇਸ਼ੀਅਲ ਲਈ ਵੀ, ਥ੍ਰੈਡਿੰਗਸ ਲਈ। ਸੋ ਆਪਾਂ ਕੁਛ ਗੱਲਾਂ ਬਾਤਾਂ ਕਰਦੇ ਹਾਂ ਇਹਨਾਂ ਨਾਲ, ਓਨਰ ਨੇ ਇੱਥੇ ਦੇ। ਸੋ ਇਹ ਆਪਾਂ ਨੂੰ ਥੋੜ੍ਹਾ ਬਹੁਤਾ ਆਪਣਾ ਕੰਮ ਵੀ ਦਿਖਾਉਣਗੇ ਐਂਡ ਆਪਾਂ ਦੇਖਾਂਗੇ ਇਹਨਾਂ ਦਾ ਕੰਮ ਐਂਡ ਕੁਛ ਗੱਲਾਂ ਬਾਤਾਂ ਵੀ ਕਰਾਂਗੇ ਇਹਨਾਂ ਦੇ ਨਾਲ। ਇੱਕ ਕੰਮ ਤੁਸੀਂ ਕਰਨਾ ਜੀ ਸਾਰਿਆਂ ਨੇ, ਸ਼ੇਅਰ ਕਰ ਦਿਓ ਦੱਬ ਕੇ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਇਹਨਾਂ ਦਾ ਵੀ ਨਵਾਂ ਬਿਜ਼ਨਸ ਆ, ਸੋ ਇਹਨਾਂ ਨੂੰ ਵੀ ਹੈਲਪ ਹੋ ਜਾਵੇ। ਤੇ ਇਹਨਾਂ ਦੇ ਪ੍ਰਾਈਸਸ ਮੈਂ ਦੇਖੇ ਨੇ, ਪ੍ਰਾਈਸ ਚਾਰਟ ਇਹਨਾਂ ਦਾ ਦੇਖਿਆ ਆ। ਸੋ ਪ੍ਰਾਈਸ ਇਹਨਾਂ ਦੇ ਬਹੁਤ ਜ਼ਿਆਦਾ ਅਫੋਰਡੇਬਲ ਨੇ surrey ਵਾਲਿਓ। surrey, Burnaby, Abbotsford, Langley, Delta, Vancouver, ਸੋ ਇੱਥੇ ਦੇ ਲੋਕ, ਕੁੜੀਆਂ, ਲੇਡੀਜ਼, ਸਾਡੀਆਂ ਭੈਣਾਂ, ਮਾਤਾਵਾਂ ਇਹਨਾਂ ਨੂੰ ਕੰਟੈਕਟ ਕਰ ਸਕਦੀਆਂ ਨੇ। ਮੈਂ ਨੰਬਰ ਇਹਨਾਂ ਦਾ ਡਿਸਕ੍ਰਿਪਸ਼ਨ 'ਚ ਪਾਤਾ ਐਂਡ ਇਹਨਾਂ ਦਾ ਇੰਸਟਾਗ੍ਰਾਮ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਤਾ। ਤੁਸੀਂ ਉੱਥੋਂ ਜਾ ਕੇ ਇਹਨਾਂ ਨੂੰ DM ਕਰ ਸਕਦੇ ਹੋ ਤੇ ਕਾਲ ਔਰ ਟੈਕਸਟ ਵੀ ਕਰ ਸਕਦੇ ਹੋ। ਸੋ ਸਤਿ ਸ਼੍ਰੀ ਅਕਾਲ ਜੀ ਗੁਰਪ੍ਰੀਤ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਚਮਕੌਰ ਜੀ, ਵਧੀਆ ਜੀ, ਠੀਕ ਠਾਕ, ਤੁਸੀਂ ਦੱਸੋ?
ਬਸ ਵਧੀਆ ਜੀ, ਠੀਕ ਆ। ਸੋ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ, ਕੰਗ੍ਰੈਚੁਲੇਸ਼ਨਸ, ਤੁਸੀਂ ਆਪਣਾ Salon surrey ਦੇ ਵਿੱਚ ਕਰ ਲਿਆ finally open.
Thank you so much. Thank you so much.
ਸੋ ਪਹਿਲਾਂ ਤਾਂ ਤੁਸੀਂ ਆਪਣਾ ਐਡਰੈਸ ਇੱਕ ਵਾਰ ਕਨਫਰਮ ਕਰਵਾ ਦਿਓ ਐਂਡ ਤੁਹਾਡਾ ਕੰਟੈਕਟ ਨੰਬਰ।
ਓਕੇ, ਆਪਾਂ ਇਸ ਟਾਈਮ ਲੋਕੇਟਡ ਹਾਂ ਜੀ 132 A Street, 60 Avenue.
Okay.
ਤੇ ਆਪਣਾ ਕੰਟੈਕਟ ਨੰਬਰ ਹੈਗਾ 604-562-7078।
ਠੀਕ ਹੈ ਜੀ।
ਹਾਂਜੀ।
ਐਂਡ
ਕਿਸੇ ਵੀ ਤਰੀਕੇ ਦੀ ਕੁਐਰੀ ਲਈ ਕਾਲ ਕਰ ਸਕਦੇ ਆ, ਟੈਕਸਟ ਕਰ ਸਕਦੇ ਆ।
ਓਕੇ, ਟਾਈਮਿੰਗਸ ਕੀ ਨੇ ਆਪਣੀਆਂ? ਆਪਣਾ ਇਹ ਹੋਮ ਸਲੂਨ ਹੈ ਨਾ?
ਹਾਂਜੀ, ਇਹ ਆਪਣਾ ਹੋਮ ਸਟੂਡੀਓ ਆ ਤੇ ਆਪਾਂ ਮਾਰਨਿੰਗ 9 o'clock ਤੋਂ ਲੈ ਕੇ ਸ਼ਾਮ।